ਲਾਲੇ ਤੋਂ ਸਮਾਨ ਹੀ ਲਈਏ ਘਰ ਦਾ। ਚਲੋ। ਹੋਰ ਲਾਲਾ ਜੀ?
ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ।
ਮੀਂਹ ਆਈ ਜਾਂਦਾ ਅੱਜ ਤਾਂ।
ਮੀਂਹ ਆਈ ਜਾਂਦਾ?
ਹਾਂਜੀ, ਮੀਂਹ ਤਾਂ ਬੱਦਲ ਬਣੇ ਤੜਕੇ ਦੇ।
ਹਾਂ, ਮੀਂਹ ਕਿੱਥੋਂ ਆਇਆ ਬਈ? ਅੱਛਾ, ਬੱਦਲ ਬਣੇ ਹੋਏ ਹੈਗੇ। ਮੈਂ ਕਿਹਾ ਯਾਰ ਮੀਂਹ ਦਾ ਕੋਈ ਮੌਸਮ ਤਾਂ ਹੈ ਨਹੀਂ ਸੀਗਾ ਆਵਾਜ਼ ਵਿੱਚ।
ਟਾਈਮ ਟਾਈਮ ਖਾਸਾ ਹੀ ਲਾ ਦਿੰਦੇ ਹੋ।
ਤੇ ਟਾਈਮ ਤਾਂ ਫਿਰ ਦੁਕਾਨ ਤੇ ਦੀ ਗ੍ਰਾਹਕੀ ਹੁੰਦੀ ਐ ਇਸ ਵੇਲੇ।
ਆਪਣੇ ਕਈ ਵਾਰਦਾਤਾਂ ਹੋ ਗਈਆਂ ਪਿੰਡ 'ਚ। ਟਾਈਮ ਨਾਲ ਸਾਢੇ ਸੱਤ ਤਾਈਂ ਲਾ ਲਿਆ ਕਰੋ ਸੈੱਟ।
ਕਿੰਨੀ? ਸਾਢੇ ਸੱਤ ਹੀ ਇਹ ਤਾਂ ਯਾਰ ਬੜਾ ਸੁਨੇਹਾ ਤਾਂ ਯਾਰ।
ਹਾਂ, ਦੇਖ ਲਓ, ਮੈਂ ਤੁਹਾਨੂੰ ਸੁਨੇਹਾ ਲਾਉਣਾ ਸੀਗਾ, ਆਪਣੇ ਪਿੱਛੇ ਦੁਕਾਨ ਲੁੱਟ ਗਈ ਇੱਕ ਮਾਰਕੀਟ 'ਚ।
ਹਾਂ ਯਾਰ, ਰੋਟੀ ਕੀ, ਪਰ ਹੁਣ ਗ੍ਰਾਹਕੀ ਦਾ ਟਾਈਮ ਹੁੰਦਾ ਇਸ ਵੇਲੇ ਤਾਂ ਫਿਰ ਕਰੀਏ ਕੀ?
ਚਲੋ ਠੀਕ ਹੈ, ਸਮਾਨ ਦਿਓ।
ਕੋ- ਕੋਈ ਹੋਮ ਗਾਰਡ ਰੱਖ ਲਈਏ।
ਕਹਾਂ ਰੱਖ ਲਓ ਵੀ, ਰੱਖ ਲਓ, ਉਹ ਵੀ ਵਧੀਆ।
ਕੋਈ ਹੋਰ ਤਾਂ ਕੀ ਇਲਾਜ ਹੈ ਫਿਰ।
ਹੂੰ ਔਰ ਪਲਸ ਟੌਫੀਆਂ ਦੇ ਦੋ ਰੁਪਏ ਦੀਆਂ।
ਹੂੰ, ਠੀਕ ਹੈ ਜੀ। ਦੁਕਾਨ ਤਾਂ ਯਾਰ ਸਾਢੇ ਕੁ ਅੱਠ ਮੰਗਲ ਕਰਿਆ ਕਰਾਂਗੇ।
ਠੀਕ ਹੈ, ਮੈਂ ਸੁਨੇਹਾ ਲਾਉਣਾ ਸੀਗਾ, ਪਰ ਨਿਗਾਹ ਨਾਲ ਕੈਮਰੇ ਕੁਮਰੇ ਤਾਂ ਲੱਗੀ ਹੈ,
ਹੂੰ। ਨਿਗਾਹ ਨਾਲ। ਕੈਮਰੇ ਚਾਲੂ ਸਾਰੇ ਚਾਰੇ ਪਾਸੇ।
ਪਰ ਕੈਮਰੇ ਅਗਲੇ ਨਾਲ ਹੀ ਲੈ ਜਾਂਦੇ, ਕੋਈ ਕੀ ਕਰਨਗੇ ਕੈਮਰੇ।
ਕੈਮਰੇ ਤਾਂ ਬਈ ਲੋਕ ਕਨੈਕਸ਼ਨ ਹੀ ਕੱਟ ਦਿੰਦੇ ਆ।
ਹਾਂ, ਠੀਕ ਹੈ ਜੀ, ਆਹ ਖਾਤੇ 'ਚ ਨੋਟ ਕਰ ਲਿਓ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ।
ਹੈਂ, ਚੋਰਾਂ ਦਾ ਕੰਮ ਹੈ, ਡਾਂਗ ਰੱਖਣੀ ਚਾਹੀਦੀ ਕੋਲੇ। ਖੇਤ ਅਹ ਸੇਠ ਦੀ ਫਿਰ ਖੁੱਲੀ ਦੁਕਾਨ, ਇਹਨੂੰ ਦੱਸ ਦਈਏ, ਇਹ ਗੱਲ ਸੀਰੀਅਸ ਹੀ ਨਹੀਂ ਲਈ ਜਾਂਦਾ ਗਾ, ਐਵੇਂ ਕਿਤੇ ਧੋਖਾ ਹੀ ਨਾ ਖਾ ਜੇ। ਫੇਰ ਸੁਨੇਹਾ ਲਾ ਦਈਏ ਅੱਜ ਇਹਨੂੰ। ਹੋਰ ਸੇਠ ਜੀ?
ਠੀਕ ਹੈ ਜੀ, ਠੀਕ ਹੈ।
ਹੋਰ ਤੁਸੀਂ ਗੱਲ ਤੇ ਗੌਰ ਕਰੀ ਨਹੀਂ ਆਪਣੀ ਤੇ।
ਉਹ ਫਿਰ ਗ੍ਰਾਹਕੀ ਹੁੰਦੀ ਹੈ ਯਾਰ ਇਸ ਵੇਲੇ, ਕਰੀਏ ਕੀ, ਮਜਬੂਰ ਆ ਅਸੀਂ ਵੀ, ਢਿੱਡ ਬੱਚੇ ਪਾਲਣੇ ਆ, ਢਿੱਡ ਭਰਨਾ ਹੈ।
ਹਮ, ਚਲੋ ਮੈਂ ਤੁਹਾਨੂੰ ਸਮਝਾਉਣਾ ਸੀਗਾ।
ਹੂੰ, ਤੂੰ ਅੱਜ ਵੇਲੇ ਕਿੱਧਰ ਚੱਲਿਆ ਹੁਣ?
ਪਰ ਹੁਣ ਪਾਣੀ ਤੇ ਚੱਲੇ।
ਠੀਕ ਹੈ, ਲਾਇਓ ਪਾਣੀ ਵੀ ਲਾਇਓ।
ਠੀਕ ਹੈ। ਹਾਂ, ਤੁਹਾਨੂੰ ਮੌਜ ਹੈ।
ਰਾਤ ਨੂੰ ਜਦੋਂ ਪੁੱਠੇ ਪੁੱਠੇ ਪੱਠੇ ਮੁੜਦੇ ਨਾ, ਤਾਂ ਨਿਗਾਹ ਮਾਰ ਲਿਆ ਕਰੋ ਤਾਲੇ ਕੰਨੀ।
ਠੀਕ ਹੈ, ਤੁਹਾਨੂੰ ਮੌਜ ਹੈ, ਜਾ ਕੇ ਪੈ ਜਾਓਗੇ ਆਰਾਮ ਨਾਲ।
ਹੂੰ, ਜੱਟਾਂ ਨੂੰ ਮਿਲ ਜਾਵੇ।
ਹਾਂ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਮਿੰਟ ਇੱਥੇ ਲਾਲੇ ਨੂੰ ਕਿਹੜਾ ਪਤਾ ਚੱਲਦਾ। ਦੋ ਮਿੰਟ ਬਹਿਨੇ ਆ, ਇੱਕ ਬੰਦਾ ਪਰੰਦਾ ਨਾ ਆਇਆ ਫੇਰ ਤਾਂ ਲਾਉਣੇ ਦਾ ਸੁੰਨਾ ਰਾਹ ਸਾਰਾ, ਉਵੇਂ ਤਾਂ ਚੱਲ ਜੂਦਾ ਲੱਗਦਾ ਮੈਨੂੰ ਅੱਜ। ਕੌਣ ਟਾਈਮ ਹੀ ਕਾਫੀ ਹੋ ਗਿਆ ਟਾਈਮ ਮੇਰਾ ਕੋਲ ਮਾਰੀਏ ਹੁਣ ਦਾ ਫਿਰ ਜਾਣਾ ਹੀ ਹੋਊ। ਬੰਦਾ ਬੰਦਾ ਤਾਂ ਹੈ ਨਾ ਕੋਈ। ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ। ਲਾਲਾ ਜੀ, ਲਾਲਾ ਜੀ, ਲਾਲਾ ਜੀ, ਪਤਾ ਨਹੀਂ ਤੁਹਾਨੂੰ ਕੌਣ ਅਸੀਂ?
ਏ ਕੌਣ ਜੀ? ਕੌਣ ਜੀ? ਕੌਣ ਹੋ ਤੁਸੀਂ?
ਹਾਂ, ਪਤਾ ਨੀ ਤੁਹਾਨੂੰ?
ਦੱਸੋ ਕੌਣ ਹੋ ਤੁਸੀਂ?
ਤੁਹਾਡਾ ਕੰਮ ਇੰਨਾ ਮਾਹੌਲ ਖਰਾਬ ਹੋਇਆ, ਤੁਹਾਨੂੰ ਪਤਾ ਨਹੀਂ ਅਸੀਂ ਕੌਣ ਆ?
ਕੌਣ ਹੋ ਦੱਸੋ?
ਡਾਕੂ।
ਕੀ ਕਰੋਗੇ ਜੀ ਡਾਕੂ ਜੀ?
ਸਮਾਨ ਲੁੱਟਾਂਗੇ।
ਕੀ ਲੁੱਟੋਗੇ ਜੀ?
ਸਾਰਾ ਸਮਾਨ ਲੁੱਟਾਂਗੇ।
ਸਾਰਾ ਨਾ ਲੁੱਟੋ ਜੀ, ਤੇ ਸਾਰਾ ਲੁੱਟੋਗੇ, ਸੌ ਪੰਜਾਹ ਰੁਪਏ ਲੈ ਜਾਓ।
ਨਾ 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 ਨਾ।
ਹਾਂਜੀ।
ਨਾ।
ਹੋਰ ਫਿਰ ਐਂ ਕਰੋ, ਤੁਸੀਂ ਬੈਠੋ ਅੰਦਰ, ਤੇ ਬੱਚਾ ਪਾਣੀ ਮੰਗਾਉਂਦੇ ਆ ਨਾਲੇ ਤਾਂ ਤੇ ਨਾਲੇ ਬਾਰ ਬੂਰ ਬੰਦ ਕਰਕੇ ਪ- ਪਰਦੇ ਨਾਲ ਤੁਸੀਂ ਚੋਰੀ ਕਰ ਰਹੇ ਪਰਦੇ ਨਾਲ।
ਚਾਹ ਪਾਣੀ। ਪੈਸਾ ਸਾਰਾ ਅਸੀਂ ਤਾਂ ਸਾਰਾ ਕੁਝ ਲੈ ਜਾਂਗੇ।
ਪੱਲੀ ਪੁੱਲੀ ਚੱਕ ਲਈ, ਪੱਲੀ ਜੀ ਪਾ ਕੇ ਦੇ ਦੂੰ, ਪਰ ਜਾਨ ਬਖਸ਼ ਦਿਓ।
ਜਾਣ ਦੇ ਤਾਂ ਬਖਸ਼ਣਾ ਮੈਂ।
ਬਸ ਬੈਠੋ ਦੋ ਮਿੰਟ ਤੁਸੀਂ, ਮੈਂ ਬਾਹਰ ਬੰਦ ਕਰਦਾ ਹੁਣ।
ਕਰ ਲਾ ਕਰ ਲਾ, ਪੈਸੇ ਸਾਰੇ ਲੈ ਕੇ ਆਵਾਂਗੇ। ਜਾਣ ਤਾਂ ਸਾਨੂੰ।
ਡਰ ਤਾਂ ਲੱਗਦਾ ਨਹੀਂ, ਡਰ ਲੱਗਦਾ।
ਇੰਨਾ ਮਾਲ ਖਰਾਬ ਹੋਇਆ ਤੁਹਾਡੇ ਕੋਲ, ਤੁਸੀਂ ਡਰਦੇ ਨੀ?
ਚਾਹ ਬਣਾਓ, ਚਾਹ ਬਣਾਓ, ਚਾਹ। ਕਿੰਨੇ ਪੈਸੇ ਦੇ ਕਿੰਨੇ ਪੈਸੇ?
ਹੈਂ? ਸਾਰੇ ਦੇ ਸਾਰੇ।
ਸਾਰੇ।
ਓਹੋ, ਅੱਜ ਤਾਂ।